ਨੌਜਵਾਨ ਨੂੰ ਲਿਆਂਦਾ ਜਾ ਰਿਹਾ, ਜਿਹਨੂੰ ਕੁੱਟਮਾਰ ਕੀਤੀ ਗਈ, ਤੁਰਿਆ ਵੀ ਨਹੀਂ ਜਾ ਰਿਹਾ। ਇਹ ਨੌਜਵਾਨ ਨੂੰ ਕੁੱਟਮਾਰ ਕੀਤੀ ਗਈ ਆ। ਆਹ ਟੈਕਸੀ ਡਰਾਈਵਰ ਵੀਰ ਆ, ਜਿਹਨੂੰ ਨੌਜਵਾਨ ਕੁੱਟ, ਆਹ ਦੇਖੋ ਤੁਸੀਂ, ਤੁਰਿਆ ਵੀ ਨਹੀਂ ਜਾ ਰਿਹਾ ਤੇ ਕਹਿ ਰਿਹਾ ਥੋੜਾ ਮਾਰਿਆ।
ਪੁਲਿਸ ਪ੍ਰਸ਼ਾਸਨ।
ਵੀਰ ਜੀ, ਕਿਵੇਂ ਕੁੱਟਮਾਰ ਕੀਤੀ ਗਈ? ਕੀ ਕਾਰਨ ਸੀ ਤੁਹਾਨੂੰ ਰਾਤ ਨੂੰ ਕੁੱਟਿਆ ਗਿਆ ਇਦਾਂ?
ਭਾਜੀ, ਭਾਜੀ, ਬੋਲਣ ਦੀ ਪੋਜੀਸ਼ਨ ਨਹੀਂ ਹੈਗੀ।
ਬੋਲਣ ਦੀ
ਬਿਲਕੁਲ, ਇਹ ਬੋਲ ਨਹੀਂ ਪਾ ਰਿਹਾ ਵਿਚਾਰਾ। ਇਹਦੀ ਜੇ ਕੰਡੀਸ਼ਨ ਦੇਖੋਗੇ ਨਾ, ਤੁਹਾਨੂੰ ਖੁਦ ਤੇ ਤਰਸ ਆਊਗਾ ਵੀ ਕਿੱਦਾਂ ਮਾਰਿਆ ਗਿਆ। ਭਾਜੀ, ਥੋੜਾ ਰਾਹ ਦਿਓ, ਰਾਹ ਦਿਓ, ਰਾਹ ਦਿਓ, ਰਾਹ ਦਿਓ।
ਇਹਦੇ ਮੂਹਰੇ ਕਾਹਦੇ ਕੈਮਰੇ ਲਾਏ ਹੋਏ ਨੇ? ਇਹ ਤੋਂ ਕੀ ਸੁਣਨਾ ਤੁਸੀਂ? ਇਹਦੇ ਕੋਲੋਂ ਕੀ ਸੁਣਨਾ ਤੁਸੀਂ ਸਾਰਿਆਂ ਨੇ? ਉਹਦੀ ਹਾਲਤ ਤਾਂ ਦੇਖ ਲਓ, ਉਹਦੇ ਕੋਲੋਂ ਬੋਲਣ ਜੋਗਾ ਹੈਗਾ? ਤੁਸੀਂ ਸਾਰੇ ਜਾਣੇ, ਤੁਸੀਂ ਪਹਿਲਾਂ ਪੁਲਿਸ ਦਾ ਵਰਜਨ ਲਵੋ ਵੀ ਪੁਲਿਸ ਨੇ ਕੁੱਟਮਾਰ ਜਿਹੜੀ ਕੀਤੀ ਆ।
ਅਸੀਂ ਕੁੱਟਿਆ ਹੀ ਨਹੀਂ।
ਚਲੋ ਕੋਈ ਨਾ, ਫਿਰ ਲੱਗ ਜੂ ਪਤਾ, ਲੱਗ ਜੂ ਪਤਾ, ਕੋਈ ਨਾ, ਫਿਰ ਲੱਗ ਜੂ ਪਤਾ। ਚਲੋ ਭਾਈ, ਚਲੋ।
ਅੱਜ ਦਾ ਵਿਸ਼ਾ ਇਹੀ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਸਾਡੇ ਦਮਦਮੀ ਟਕਸਾਲ ਦੇ ਮੁਖੀ, ਜਿਨ੍ਹਾਂ ਦੀ ਇੱਕ ਫੋਟੋ ਲੱਗਣ ਕਰਕੇ ਇਸ ਮੁੰਡੇ ਨਾਲ ਤਸ਼ੱਦਦ ਕੀਤਾ ਗਿਆ ਵੈ। ਪਹਿਲਾਂ ਇਸ ਮੁੰਡੇ ਨੂੰ 4 ਨੰਬਰ ਲੈ ਕੇ ਗਏ। 4 ਨੰਬਰ ਦੇ ਇੰਚਾਰਜ ਵੱਲੋਂ ਭੱਦੀ ਸ਼ਬਦਾਵਲੀ ਬੋਲੀ ਗਈ। ਫਿਰ ਕੀ ਇਹ ਸਾਰੇ ਧਾਰਮਿਕ ਵਿੰਗ ਚਲੇ ਗਏ ਆ? ਸਿਰਫ ਅਕਾਲੀਆਂ ਦਾ ਹੀ ਠੇਕਾ ਰਹਿ ਗਿਆ ਕਿ ਸਾਰਾ ਕੁਝ ਬੋਲਣ ਦਾ, ਕਰਨ ਦਾ? ਤੁਸੀਂ ਦੇਖੋ, ਸੱਜਣ ਕੁਮਾਰ ਨੂੰ ਬਰੀ ਕਰ ਦਿੱਤਾ ਗਿਆ ਵਾ। 84 ਸਿੱਖ ਕਤਲੇਆਮ ਵਿੱਚ ਕਿੰਨੀ ਉਹਨੇ ਘਾਲਣਾ ਘਾਲੀ ਆ ਗਲਤ ਤਰੀਕੇ ਨਾਲ। ਤੇ ਅਸੀਂ ਇਹੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ 4 ਨੰਬਰ ਦਾ ਤੇ 8 ਨੰਬਰ ਦਾ ਇੰਚਾਰਜ ਬਰਖਾਸਤ ਕੀਤਾ ਜਾਵੇ। ਫਿਲਹਾਲ ਉਹਨੂੰ ਇੱਥੇ ਆਵਾਜ਼ ਆ ਰਹੀ ਹੈ, ਕਹਿੰਦੇ ਸਸਪੈਂਡ ਕਰ ਦਿੱਤਾ ਵਾ। ਸਸਪੈਂਡ ਨਾਲ ਕੁਝ ਨਹੀਂ ਹੋਣਾ, ਇਸੇ ਤਰ੍ਹਾਂ ਉਹਦੀ ਕੁੱਤੇ ਖਾਣੀ ਕੀਤੀ ਜਾਵੇ। ਬੰਦੀ ਸਿੰਘਾਂ ਦਾ ਜਿਵੇਂ 32-32 ਸਾਲ ਹੋ ਗਏ ਬੰਦੀ ਸਿੰਘ ਅੰਦਰ ਬੈਠੇ, ਕੋਈ ਸੁਣਵਾਈ ਨਹੀਂ ਹੋਈ। ਸਾਨੂੰ ਪਤਾ ਹੈ ਇਸ ਮੁੰਡੇ ਦੀ ਵੀ ਕੋਈ ਸੁਣਵਾਈ ਨਹੀਂ ਹੋਣੀ। ਹਲੇ ਤੱਕ ਕੋਈ ਪ੍ਰਸ਼ਾਸਨ ਸਾਡੇ ਕੋਲ ਨਹੀਂ ਪਹੁੰਚਿਆ।
ਜੀ, ਅੱਜ ਦਾ ਮੁੱਖ ਕਾਰਨ ਕੀ ਹੈ ਭਾਰਤ ਨਗਰ ਜਾਮ ਕਰਨ ਦਾ?
ਅੱਜ ਦਾ ਮੁੱਖ ਕਾਰਨ ਇਹੀ ਹੈ ਜੀ, ਆਹ ਮੁੰਡਾ
ਆਪਣੇ ਡਰਾਈਵਰ ਵੀਰ ਦੇ ਨਾਲ ਕੁੱਟਮਾਰ ਹੋਈ ਹੈ, ਜਿਹੜੀ ਪੁਲਿਸ ਨੇ ਬਦਮਾਸ਼ੀ ਕੀਤੀ। ਮੇਰਾ ਨਾਮ ਕੁਨਾਲ ਸ਼ਰਮਾ ਹੈ।
ਕੁਨਾਲ ਜੀ, ਮਾਮਲਾ ਕੀ ਹੈ?
ਠੀਕ ਹੈ ਜੀ। ਮਾਮਲਾ ਇਹ ਹੈ ਬਾਈ ਜੀ, ਇਹ ਸਾਡਾ ਭਰਾ ਹੈ, ਇਹਦਾ ਕਸੂਰ ਹੈ, ਇਹ ਪੀਲੀ ਪਲੇਟ ਟੈਕਸੀ ਗੱਡੀ ਚਲਾ ਰਿਹਾ, ਬਸ ਇਹ ਕਸੂਰ ਹੈ। ਅੱਛਾ। ਜਿੰਨੇ ਵੀ ਰੋਡ ਦੇ ਉੱਪਰ ਪੀਲੀ ਪਲੇਟਾਂ ਚੱਲਦੇ ਨੇ, ਉਹ ਸੋਚਦੇ ਨੇ ਕਿ ਇਹਨੂੰ ਕੁੱਟੋ, ਮਾਰੋ, ਗੱਲ ਖਤਮ। ਅੱਛਾ। ਜਿਹੜੀ ਪੁਲਿਸ ਨੇ ਇਹਦੇ ਨਾਲ ਕੀਤੀ, ਅਸੀਂ ਇਹੀ ਮੰਗ ਕਰਦੇ ਹਾਂ ਕਿ ਉਸ ਮੁਲਾਜ਼ਮ ਦੇ ਨਾਲ ਵੀ ਸੇਮ ਇਹੀ ਵਾਰਦਾਤ ਕੀਤੀ ਜਾਵੇ।
ਹੋਇਆ ਕੀ ਹੈ? ਭਾਈ ਦਾ ਨਾਮ ਕੀ ਹੈ?
ਇਹ ਰਣਜੋਤ ਨਾਮ ਹੈ ਬਾਈ ਜੀ ਦਾ।
ਰਹਿਣ ਵਾਲੇ ਕਿੱਥੇ ਦੇ?
ਇਹ ਆਪਣੇ ਚੰਦਨ ਨਗਰ ਦੇ ਰਹਿਣ ਵਾਲੇ ਨੇ।
ਠੀਕ ਹੈ।
ਟੈਕਸੀ ਗੱਡੀ ਚਲਾਉਂਦੇ ਨੇ, ਰਾਤ ਨੂੰ ਮਿਹਨਤ ਕਰਦੇ ਨੇ।
ਠੀਕ ਹੈ ਜੀ।
ਹਲਕੀ ਜਿਹੀ ਗੱਡੀ ਲੱਗੀ ਪਵੀਲੀਅਨ ਮਾਲ ਦੇ ਕੋਲ। ਜੀ। ਤੇ ਵੀਰ ਦੇ ਨੇ ਕਿਹਾ ਕਿ ਚੱਲ ਕੋਈ ਗੱਲ ਨਹੀਂ ਬਾਈ ਜੀ, ਜਿਹੜਾ ਨੁਕਸਾਨ ਹੋਇਆ ਮੈਂ ਉਹਦਾ ਹਰਜਾਨਾ ਦੇ ਦੇਣਾ। ਜੀ। ਤੇ ਵੀਰ ਦੇ ਨਾਲ ਕੀ ਹੋਇਆ, ਉਸ ਤੋਂ ਬਾਅਦ ਵੀਰ ਦੇ ਨਾਲ ਗਾਲੋ ਗਾਲੀ ਕੀਤੀ, ਬਹਿਸ ਕੀਤੀ। ਉਸ ਤੋਂ ਬਾਅਦ ਉੱਥੇ ਜਿਹੜੇ ਮੁਲਾਜ਼ਮ ਆਉਂਦੇ ਨੇ, ਤੇ ਮੇਨ ਮੁੱਦਾ ਸੰਤ ਜਰਨੈਲ ਸਿੰਘ ਭਿੰਡਰਾਂ ਬਾਰੇ ਜਿਹੜੀ ਸ਼ਬਦਾਵਲੀ ਉਸ ਬੰਦੇ ਨਾਲ ਵਰਤੀ ਆ, ਜਦੋਂ ਤੱਕ ਉਹਨੂੰ ਜੇਲ੍ਹ 'ਚ ਨਹੀਂ ਭੇਜਿਆ ਜਾਂਦਾ, ਉਦੋਂ ਤੱਕ ਅਸੀਂ ਇੱਥੇ ਧਰਨਾ ਨਹੀਂ ਚੱਕਾਂਗੇ।
ਇਹ ਜਿਹੜੇ ਜਰਨੈਲ ਜੀ ਇਹ ਭਿੰਡਰਾਂ ਵਾਲੇ ਸੀਗੇ, ਇਹ ਕਿਉਂ ਉਹਨਾਂ ਨੇ ਸ਼ਬਦਾਵਲੀ ਵਰਤੀ ਗਈ, ਕੀ ਕਾਰਨ ਸੀਗਾ?
ਇਹ ਵੀਰ ਦੀ ਗੱਡੀ ਦੇ ਉੱਪਰ ਫੋਟੋ ਲੱਗੀ ਹੋਈ ਸੀ, ਅੱਗੇ ਫੋਟੋ ਲੱਗੀ ਸੀ। ਇਹ ਕਹਿੰਦੇ ਜੀ ਤੁਸੀਂ ਸਾਡੇ ਸੰਤਾਂ ਬਾਰੇ ਕਿਉਂ ਬੋਲ ਰਹੇ ਹੋ? ਸਾਡੇ ਆਈਡਲ ਨੇ, ਅਸੀਂ ਇਹਨਾਂ ਨੇ, ਸਾਡੇ ਗੁਰੂ ਨੇ, ਅਸੀਂ ਗਲਤ ਨਾ ਬੋਲੋ, ਬੇਨਤੀ ਕਰ ਰਹੇ ਹਾਂ।
ਠੀਕ ਹੈ।
ਬੜੇ ਗਿਆ। ਉਸ ਤੋਂ ਬਾਅਦ ਕਹਿੰਦੇ ਜਾਵੇ ਤੇਰਾ ਮਹਾਰਾਜ, ਐਡੀ ਜ਼ੋਰ ਦੀ ਥੱਪੜ ਮਾਰਿਆ। ਵੀਡੀਓ ਦਿਖਾਣਾ ਜੀ।
ਜੀ ਜੀ।
ਆਹ ਦੇਖੋ ਜੀ।
ਕੁਨਾਲ ਜੀ, ਮਾੜਾ ਉੱਪਰ ਕਰਕੇ ਵੀਡੀਓ ਦਿਖਾ ਦਿਓ।
ਹਾਂ।
ਦੇਖੋ।
ਆਹ ਦੇਖੋ ਜੀ।
ਕੋਈ ਮੰਨਦਾ ਰਾਮ ਰਹੀਮ ਨੂੰ?
ਆਹ ਦੇਖੋ, ਆਹ ਦੇਖੋ ਜੀ, ਆਹ ਵੀਡੀਓ, ਆਹ ਦੇਖੋ ਜੀ। ਆਹ ਦੇ ਸਾਡਾ ਡਰਾਈਵਰ ਕਹਿ ਰਿਹਾ ਕੋਈ ਗੱਲ ਨਹੀਂ, ਜਿਹੜਾ ਨੁਕਸਾਨ ਹੋਇਆ ਸੀ ਇਹਦਾ ਹਰਜਾਨਾ ਦਵਾਂਗੇ। ਆਹ ਦੇਖੋ ਜੀ।
ਮੇਨ ਜਿਹੜਾ ਕਾਰਨ ਸੀ।
ਆਹ ਦੇਖੋ ਜੀ, ਆਹ ਬੰਦੇ ਨੂੰ ਉਦੋਂ ਤੱਕ ਨਹੀਂ ਉੱਠਣਾ ਜਦੋਂ ਤੱਕ ਇਹ ਜੇਲ੍ਹ 'ਚ ਨਹੀਂ ਜਾਂਦਾ। ਆਹ ਦੇਖੋ ਕਿੰਨੀ ਜ਼ੋਰ ਦੀ, ਇਹਨੂੰ ਅਧਿਕਾਰ ਕਿਹਨੇ ਦਿੱਤਾ ਥੱਪੜ ਮਾਰਨ ਦਾ?
ਅੱਛਾ ਕੁਨਾਲ ਜੀ, ਕੋਈ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ?
ਕੋਈ ਅਜੇ ਕਾਰਵਾਈ ਨਹੀਂ। ਜਦੋਂ ਤੱਕ ਸਾਡੇ ਕੋਲ ਪਰਚੇ ਦੀ ਕਾਪੀ ਨਹੀਂ ਆਉਂਦੀ, ਉਦੋਂ ਤੱਕ ਅਸੀਂ ਇੱਥੋਂ ਉੱਠਾਂਗੇ ਨਹੀਂ। ਬੋਲੇ ਸੋ ਨਿਹਾਲ। ਪੰਜਾਬ ਸਰਕਾਰ, ਪੰਜਾਬ ਸਰਕਾਰ।
ਨੌਜਵਾਨ ਨੂੰ ਲਿਆਂਦਾ ਜਾ ਰਿਹਾ ਜਿਹਨੂੰ ਕੁੱਟਮਾਰ ਕੀਤੀ ਗਈ, ਤੁਰਿਆ ਵੀ ਨਹੀਂ ਜਾ ਰਿਹਾ। ਇਹ ਨੌਜਵਾਨ ਨੂੰ ਕੁੱਟਮਾਰ ਕੀਤੀ ਗਈ ਆ। ਆਹ ਟੈਕਸੀ ਡਰਾਈਵਰ ਵੀਰ ਆ ਜਿਹਨੂੰ ਨੌਜਵਾਨ ਕੁੱਟ, ਆਹ ਦੇਖੋ ਤੁਸੀਂ, ਤੁਰਿਆ ਵੀ ਨਹੀਂ ਜਾ ਰਿਹਾ ਤੇ ਕਹਿ ਰਿਹਾ ਥੋੜਾ ਮਾਰੇਗਾ।
ਪੁਲਿਸ ਪ੍ਰਸ਼ਾਸਨ।
ਵੀਰ ਜੀ, ਕਿਵੇਂ ਕੁੱਟਮਾਰ ਕੀਤੀ ਗਈ, ਕੀ ਕਾਰਨ ਸੀ ਤੁਹਾਨੂੰ ਰਾਤ ਨੂੰ ਕੁੱਟਿਆ ਗਿਆ ਇਦਾਂ?
ਭਾਜੀ, ਬੋਲਣ ਦੀ ਪੋਜੀਸ਼ਨ ਨਹੀਂ ਹੈਗੀ।
ਬੋਲਣ ਦੀ
ਬਿਲਕੁਲ, ਇਹ ਬੋਲ ਨਹੀਂ ਪਾ ਰਿਹਾ ਵਿਚਾਰਾ। ਇਹਦੀ ਜੇ ਕੰਡੀਸ਼ਨ ਦੇਖੋਗੇ ਨਾ, ਤੁਹਾਨੂੰ ਖੁਦ ਤੇ ਤਰਸ ਆਊਗਾ ਵੀ ਕਿੱਦਾਂ ਮਾਰਿਆ ਗਿਆ। ਭਾਜੀ, ਥੋੜਾ ਰਾਹ ਦਿਓ, ਰਾਹ ਦਿਓ, ਰਾਹ ਦਿਓ, ਰਾਹ ਦਿਓ।
ਇਹਦੇ ਮੂਹਰੇ ਕਾਹਦੇ ਕੈਮਰੇ ਲਾਏ ਹੋਏ ਨੇ? ਇਹ ਤੋਂ ਕੀ ਸੁਣਨਾ ਤੁਸੀਂ? ਇਹਦੇ ਕੋਲੋਂ ਕੀ ਸੁਣਨਾ ਤੁਸੀਂ ਸਾਰਿਆਂ ਨੇ? ਉਹਦੀ ਹਾਲਤ ਤਾਂ ਦੇਖ ਲਓ, ਉਹਦੇ ਕੋਲੋਂ ਬੋਲਣ ਜੋਗਾ ਹੈਗਾ? ਤੁਸੀਂ ਸਾਰੇ ਜਾਣੇ, ਤੁਸੀਂ ਪਹਿਲਾਂ ਪੁਲਿਸ ਦਾ ਵਰਜਨ ਲਵੋ ਵੀ ਪੁਲਿਸ ਨੇ ਕੁੱਟਮਾਰ ਜਿਹੜੀ ਕੀਤੀ ਆ।
ਅਸੀਂ ਕੁੱਟਿਆ ਨਹੀਂ।
ਚਲੋ ਕੋਈ ਨਾ, ਫਿਰ ਲੱਗ ਜੂ ਪਤਾ, ਲੱਗ ਜੂ ਪਤਾ, ਕੋਈ ਨਾ, ਫਿਰ ਲੱਗ ਜੂ ਪਤਾ। ਚਲੋ ਭਾਈ, ਚਲੋ।
ਅੱਜ ਦਾ ਵਿਸ਼ਾ ਇਹੀ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਸਾਡੇ ਦਮਦਮੀ ਟਕਸਾਲ ਦੇ ਮੁਖੀ, ਜਿਨ੍ਹਾਂ ਦੀ ਇੱਕ ਫੋਟੋ ਲੱਗਣ ਕਰਕੇ ਇਸ ਮੁੰਡੇ ਨਾਲ ਤਸ਼ੱਦਦ ਕੀਤਾ ਗਿਆ ਵੈ। ਪਹਿਲਾਂ ਇਸ ਮੁੰਡੇ ਨੂੰ ਪਹਿਲਾਂ ਇਸ ਮੁੰਡੇ ਨੂੰ 4 ਨੰਬਰ ਲੈ ਕੇ ਗਏ। 4 ਨੰਬਰ ਦੇ ਇੰਚਾਰਜ ਵੱਲੋਂ ਭੱਦੀ ਸ਼ਬਦਾਵਲੀ ਬੋਲੀ ਗਈ। ਫਿਰ ਉਹ ਇੱਕ ਇੰਚਾਰਜ ਲੈਵਲ ਦਾ ਅਫਸਰ ਸੀਗਾ, ਉਸ ਤੋਂ ਬਾਅਦ ਇੱਕ SHO level ਦਾ ਅਫਸਰ ਆਇਆ 8 ਨੰਬਰ ਥਾਣੇ ਦਾ, ਤੇ 8 ਨੰਬਰ ਥਾਣੇ ਜਾ ਕੇ ਵੀ ਇਹਨਾਂ ਨਾਲ ਬੜੀ ਭੱਦੀ ਸ਼ਬਦਾਵਲੀ ਵਰਤੀ ਗਈ। ਕੀ ਅਸੀਂ ਇਹੀ ਉਮੀਦ ਕਰਦੇ ਹਾਂ ਸਾਡੀ ਸਰਕਾਰਾਂ ਤੋਂ? ਕੀ ਸਾਡੀਆਂ ਸਰਕਾਰਾਂ ਵਿੱਚ ਸਿੱਖ ਜਥੇਬੰਦੀਆਂ ਹੈ ਨਹੀਂ ਗੀਆਂ? ਹਰ ਸਰਕਾਰ ਦੇ ਵਿੱਚ ਆਗੂ ਹੁੰਦੇ ਆ, ਅਕਾਲੀ ਆਗੂ ਹੁੰਦੇ ਆ, ਹਰ ਸਰਕਾਰ ਦੇ ਵਿੱਚ ਵਿੰਗ ਹੁੰਦੇ ਆ, ਧਾਰਮਿਕ ਵਿੰਗ ਹੁੰਦੇ ਆ। ਕੀ